ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਲਿਖਤ ਜਪਜੀ ਸਾਹਿਬ ਦੇ ਅਰਥ ਆਪ ਜੀ ਨੂੰ ਪੜ੍ਹ ਕੇ ਸਰਵਣ ਕਰਾ ਰਹੇ ਸੀ। ਆਓ ਉਸ ਦਾ ਅਗਲਾ ਹਿੱਸਾ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਪੌੜੀ ਪੱਚੀਵੀਂ ਪ੍ਰਾਕਥਨ। ਪੌੜੀ ਚੌਵੀ ਵਿੱਚ ਉੱਚੇ ਤੱਕ ਅਪੜਨ ਲਈ ਉੱਚਾ ਨਾਮ ਤੇ ਕਰਮੀ ਦਾਤ ਦੋ ਗੱਲਾਂ ਦੱਸੀਆਂ ਸਨ। ਇੱਥੇ ਪ੍ਰਸ਼ਨ ਹੋ ਸਕਦਾ ਹੈ ਕਿ ਨਾਮ ਤਾਂ ਹੋਇਆ ਜੀਵ ਦਾ ਕੰਮ, ਚਾਹੇ ਉਹ ਵੀ ਦਾਤ ਹੀ ਹੈ, ਪਰ ਉਹ ਜਪਣਾ, ਸਿਮਰਨਾ ਆਦਿ ਜੀਵ ਦੇ ਕਰਤੱਵ ਹਨ। ਦਾਤ ਪ੍ਰਭੂ ਦਾ ਕਰਮ ਹੈ ਜੋ ਜੀਵ ਦੇ ਵੱਸ ਦੀ ਗੱਲ ਨਾ ਹੋਈ। ਸੋ ਕੀ ਇਹ ਨਿਰਾਸ਼ਤਾ ਦੀ ਗੱਲ ਨਹੀਂ? ਖਬਰੇ ਨਦਰ ਹੋਵੇ ਕਿ ਨਾ। ਇਸ ਲਈ ਅਗਲੀ ਪੌੜੀ ਉਚਾਰ ਕੇ ਆਸ ਬਣਾਉਂਦੇ ਹਨ ਕਿ ਉਸ ਦੀ ਬਖਸ਼ਿਸ਼ ਬਹੁਤੀ ਹੈ, ਉਹ ਵੱਡਾ ਦਾਤਾ ਹੈ। ਸੋ ਵੱਡੇ ਦਾਤੇ ਤੋਂ ਜੋ ਬਹੁਤ ਬਖਸ਼ਿਸ਼ ਦਾ ਮਾਲਕ ਹੈ ਨਿਰਾਸ਼ ਨਹੀਂ ਹੋਈਦਾ। ਉਸ ਦਾ ਤਾਂ ਬਿਰਦ ਹੀ ਬਖਸ਼ਿਸ਼ ਹੈ। ਨਿਰਾਸ਼ ਉਸ ਤੋਂ ਹੋਈਦਾ ਹੈ ਜੋ ਨਿਸ਼ਪ੍ਰੇਅ ਨਹੀਂ, ਭਾਵ ਜਿਸ ਨੂੰ ਜੀਵਾਂ ਤੋਂ ਕੁਛ ਲੈਣੇ ਦੀ ਲਾਲਸਾ ਨਹੀਂ। ਉਸ ਦਾਤੇ ਤੇ ਵੱਡੇ ਦਾਤੇ ਤੋਂ ਕਿਉਂ ਨਿਰਾਸ਼ਤਾ? ਮੁਰਾਦ ਇਹ ਹੈ ਕਿ ਜਦ ਨਾਮ ਪ੍ਰੇਮੀ ਦਾ ਨਾਮ ਭੁੱਖੜ ਹੁੰਦਾ ਹੈ, ਉਹ ਆਪਣੇ ਆਪ ਵਿੱਚ ਸ਼ੁੱਧ ਹੋਇਆ ਨਿਜ ਸਰੂਪ ਵਿੱਚ ਸਥਿਤ ਪਰਮਾਤਮ ਦੇਵ ਵੱਲ ਨਜ਼ਰ ਟਿਕਾਏ ਖੜਾ ਹੁੰਦਾ ਹੈ, ਤਾਂ ਅਨੰਤ ਦਾਤੇ ਦਾ ਬਿਰਦ ਉਸ ਨੂੰ ਅਨੰਤਾਈ ਵਿੱਚ ਖਿੱਚ ਲੈਂਦਾ ਹੈ। ਹੋਰ ਵੀ ਤਸੱਲੀ ਵਾਲੀ ਗੱਲ ਇਹ ਹੈ ਕਿ ਇਹ ਨਾਮ ਮਾਰਗ ਈਸ਼ਵਰ ਪ੍ਰੇਮ ਦਾ ਮਾਰਗ ਹੈ। ਜਿਸ ਨੂੰ ਪਿਆਰ ਕਰੋ ਉਸ ਨੂੰ ਵੀ ਪਿਆਰ ਦੀ ਖਿੱਚ ਪੈਂਦੀ ਹੈ। ਪ੍ਰੇਮ ਸਰੂਪ ਪ੍ਰਭੂ ਆਪਣੇ ਪ੍ਰੇਮੀ ਨਾਮ ਅਭਿਆਸੀ ਨੂੰ ਪਿਆਰ ਕਰਦਾ ਹੈ। ਇਸ ਲਈ ਨਿਜ ਸਰੂਪ ਵਿੱਚ ਆਏ ਅਨੰਤ ਵੱਲ ਤੱਕ ਰਹੇ ਪਿਆਰੇ ਨੂੰ ਆਪਣੇ ਸਰੂਪ ਵਿੱਚ ਸਮਾਈ ਬਖਸ਼ਦਾ ਹੈ। ਨਾਮ ਬਾਬਤ ਪਿੱਛੇ ਚੋਖੇ ਜ਼ਿਕਰ ਆ ਚੁੱਕਾ ਹੈ। ਹੁਣ ਕਰਮੀ ਦਾਤ ਬਾਬਤ ਇਸ ਪੌੜੀ ਵਿੱਚ ਕੁਝ ਫਰਮਾਉਣ ਲੱਗੇ ਹਨ। ਕਰਮ ਬਹੁਤਾ ਹੈ, ਲਿਖਣ ਤੋਂ ਪਰੇ ਹੈ, ਭਾਵ ਅਮਿਤ ਹੈ, ਕਿਉਂਕਿ ਅਮਿਤ ਕਰਤੇ ਦਾ ਕਰਮ ਫਜ਼ਲ ਜੋ ਹੋਇਆ, ਪਰ ਦਾਤਾ ਆਪ ਲਾਲਸਾ ਤੋਂ ਮੂਲੋਂ ਖਾਲੀ ਹੈ, ਹੋਇਆ ਜੋ ਪ੍ਰੇਮ ਸਰੂਪ। ਪ੍ਰੇਮ ਦਾ ਸੁੱਤੇ ਸੁਭਾਅ ਦੇਣ ਹੈ, ਲੈਣ ਨਹੀਂ। ਤਿਲ ਨਾ ਤਮਾਏ ਦੱਸ ਕੇ ਤੇ ਮੰਗਣਹਾਰਾਂ ਦੀ ਕੁਛ ਗਿਣਤੀ ਦੱਸ ਕੇ ਧੁਨੀ ਵਿੱਚ ਦੱਸਦੇ ਹਨ ਕਿ ਦਾਤਾ ਦੇਖ ਲਓ, ਮੰਗਣਹਾਰਾਂ ਦੇ ਸ਼ੁਕਰੀਏ ਕਿ ਨਾਸ਼ੁਕਰੀਏ ਤੋਂ ਬੇਪਰਵਾਹ, ਉਹਨਾਂ ਦੇ ਵਰਤਾਵ ਤੋਂ ਬੇਅਸਰ ਰਹਿ ਕੇ ਦਾਤਾਂ ਦੇ ਰਿਹਾ ਹੈ। ਇਸ ਕਰਕੇ ਵੱਡਾ ਦਾਤਾ ਹੈ। ਬਹੁਤੇ ਕਰਮ ਦਾ ਦਾਤਾ ਹੋਣ ਕਰਕੇ ਵੀ ਵੱਡਾ ਹੈ। ਉਸ ਵੱਡੇ ਦਾਤੇ ਪਾਸ ਇੱਕ ਦਾਤ ਮੁਕਤੀ ਹੈ, ਪਰ ਉਹ ਭਾਣੇ ਨਾਲ ਮਿਲਦੀ ਹੈ ਤੇ ਭਾਣੇ ਤੇ ਅਪੜਨ ਲਈ ਸਿਫਤ ਸਲਾਹ ਦੀ ਲੋੜ ਹੈ। ਸਿਫਤ ਸਲਾਹ ਆਤਮ ਪਾਤਸ਼ਾਹੀ ਹੈ। ਪਾਤਸ਼ਾਹੀ ਦਾਤਾਰਗੀ ਹੈ, ਅਰਥਾਤ ਪਾਤਸ਼ਾਹ ਦਾਤਾ ਹੁੰਦਾ ਹੈ, ਪਰ ਪਾਤਸ਼ਾਹੀ ਵੀ ਉਸ ਦੀ ਦਾਤ ਹੈ। ਇਹ ਵਿਸ਼ੇ ਇਸ ਪੱਚੀਵੀਂ ਪੌੜੀ ਵਿੱਚ ਹੈ। ਮੂਲ ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਅਰਥ ਨਦਰੀ ਦਾ ਕਰਮ ਅਰਥਾਤ ਬਖਸ਼ਿਸ਼ ਇੰਨੀ ਬਹੁਤੀ ਹੈ ਕਿ ਲਿਖੀ ਨਹੀਂ ਜਾ ਸਕਦੀ। ਇਸ ਕਰਕੇ ਉਹ ਦਾਤਾ ਸਭ ਤੋਂ ਵੱਡਾ ਹੈ।
ਹਾਂ, ਇਸ ਕਰਕੇ ਵੀ ਵੱਡਾ ਹੈ ਕਿ ਉਸ ਨੂੰ ਆਪ ਦਾਤਾਂ ਦੇ ਕੇ ਤਿਲ ਜਿੰਨੀ ਵੀ ਲਾਲਸਾ ਲੈਣ ਮਾਤਰ ਦੀ ਨਹੀਂ। ਮੂਲ। ਕੇਤੇ ਮੰਗੈ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ, ਕੇਤੇ ਖਪ ਤੁਟੈ ਵੇਕਾਰ, ਕੇਤੇ ਲੈ ਲੈ ਮੁਕਰ ਪਾਏ, ਕੇਤੇ ਮੂਰਖ ਖਾਈ ਖਾਏ। ਅਰਥ, ਉਸ ਤੋਂ ਮੰਗਣ ਵਾਲੇ ਕਈ ਲੋਕ ਹਨ, ਪਰ ਤੱਕ ਦੇਖੋ ਕਿ ਅਣਗਿਣਤ ਯੋਧੇ ਉਸ ਤੋਂ ਦਾਤਾਂ ਮੰਗਦੇ ਹਨ। ਕਿੰਨੇ ਹੀ ਹੋਰ ਭਾਂਤਾਂ ਦੇ ਮੰਗਣਹਾਰੇ ਹਨ ਜਿਨ੍ਹਾਂ ਦੀ ਗਿਣਤੀ ਦਾ ਵਿਚਾਰ ਵੀ ਨਹੀਂ ਹੋ ਸਕਦਾ, ਪਰ ਉਹ ਕਿਸੇ ਤੋਂ ਕੋਈ ਲੋੜ ਨਹੀਂ ਰੱਖਦਾ। ਕਿਤਨੇ ਹੀ ਮੰਗਣ ਵਾਲੇ ਦਾਤਾਂ ਲੈ ਕੇ ਉਹਨਾਂ ਨਾਲ ਵਿਕਾਰਾਂ ਵਿੱਚ ਪੈ ਜਾਂਦੇ ਤੇ ਉਹਨਾਂ ਨਾਲ ਖੱਪ ਕੇ ਅੰਤ ਹੁੱਟ ਹਾਰ ਜਾਂਦੇ ਹਨ। ਕਿੰਨੇ ਦਾਤਾਂ ਲੈ ਕੇ ਸ਼ੁਕਰ ਨਹੀਂ ਕਰਦੇ, ਸਗੋਂ ਦਾਤੇ ਤੋਂ ਹੀ ਮੁਨਕਰ ਹੋ ਜਾਂਦੇ ਹਨ। ਕਿੰਨੇ ਮੂਰਖ ਹਨ ਜੋ ਇਹ ਗੱਲ ਸਮਝੇ ਬਿਨਾਂ ਕਿ ਕੋਈ ਦੇਣਹਾਰ ਦਾਤਾ ਹੈ, ਖਾਈ ਖਾਈ ਜਾਂਦੇ ਹਨ, ਪਰ ਉਹ ਕਿਸੇ ਨਾਲ ਉਦਾਸ ਖਫਾ ਨਹੀਂ ਹੁੰਦਾ। ਮੂਲ। ਕੇਤਿਆਂ ਦੂਖ ਭੂਖ ਸਦਮਾਰ, ਇਹ ਬੇਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨ ਸਕੈ ਕੋਏ, ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆ ਮੋ ਖਾਏ, ਆਪੇ ਜਾਣੈ ਆਪੇ ਦੇ, ਆਖੇ ਸਿਬੈ ਕੇਈ ਕੇ। ਕਿੰਨਿਆਂ ਨੂੰ ਸਦਾ ਦੁੱਖ ਤੇ ਭੁੱਖ ਦੀ ਮਾਰ ਹੀ ਵਗੀ ਰਹਿੰਦੀ ਹੈ। ਹੇ ਦਾਤਾਰ, ਇਹ ਦੁੱਖ ਭੁੱਖ ਦੀ ਮਾਰ ਤੇਰੇ ਹੱਥ ਸੰਕੋਚਣੇ ਨਹੀਂ, ਇਹ ਵੀ ਤੇਰੀ ਇੱਕ ਦਾਤ ਹੈ। ਬੰਦ ਤੋਂ ਖਲਾਸੀ ਤੇਰੇ ਭਾਣੇ ਦੁਆਰਾ ਹੁੰਦੀ ਹੈ। ਕੋਈ ਨਹੀਂ ਕਹਿ ਸਕਦਾ ਕਿ ਕਿਸੇ ਹੋਰ ਤਰ੍ਹਾਂ ਵੀ ਹੋ ਸਕਦੀ ਹੈ। ਜੇ ਕੋਈ ਮੂਰਖ ਹੋਰ ਕਿਸੇ ਤਰ੍ਹਾਂ ਪ੍ਰਾਪਤ ਹੁੰਦੀ ਦੱਸਣ ਦੀ ਦਲੇਰੀ ਕਰੇ ਤਾਂ ਉਸ ਨੂੰ ਪਤਾ ਲੱਗ ਜਾਏਗਾ ਕਿ ਉਹ ਕਿਤਨੀਆਂ ਕੋ ਮੂੰਹ ਉਤੇ ਖਾਂਦਾ ਹੈ ਜਾਂ ਮੂੰਹ ਦੀਆਂ ਖਾਂਦਾ ਹੈ। ਕਰਤਾ ਪੁਰਖ ਆਪੇ ਸਭ ਕੁਝ ਜਾਣਦਾ ਹੈ ਤੇ ਆਪ ਹੀ ਇਹ ਦਾਤ ਦਿੰਦਾ ਹੈ। ਇਹ ਗੱਲ ਕਹਿਣ ਵਾਲੇ ਹਨ ਤਾਂ ਸਹੀ, ਪਰ ਉਹ ਵੀ ਵਿਰਲੇ ਹਨ, ਭਾਵ ਭਾਣੇ ਵਾਲੇ ਵਿਰਲੇ ਹਨ। ਮੂਲ। ਜਿਸ ਨੂੰ ਬਖਸ਼ੈ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਅਰਥ, ਭਾਣੇ ਤੇ ਆਉਣ ਲਈ ਦਾਤਾ ਜਿਸ ਨੂੰ ਆਪਣੀ ਸਿਫਤ ਸਲਾਹ ਦੀ ਦਾਤ ਬਖਸ਼ਦਾ ਹੈ, ਕਹਿੰਦੇ ਹਨ ਗੁਰੂ ਨਾਨਕ, ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੋ ਜਾਂਦਾ ਹੈ, ਭਾਵ ਉਹ ਆਪ ਜਗਤ ਦਾ ਦਾਤਾ ਹੋ ਜਾਂਦਾ ਹੈ, ਯਾਚਕ ਨਹੀਂ ਰਹਿੰਦਾ। ਵਿਆਖਿਆ। ਉੱਪਰ ਪ੍ਰਾਕਥਨ ਵਿੱਚ ਦੱਸਿਆ ਗਿਆ ਹੈ ਕਿ ਇਸ ਪੌੜੀ ਦੀ ਧੁਨੀ ਇਹ ਹੈ ਕਿ ਨਾਮ ਵਿੱਚ ਲੱਗ ਪਾਓ, ਇਹ ਤੁਹਾਡਾ ਕਰਤੱਵ ਹੈ। ਦਾਤਾ ਵੱਡਾ ਦਾਤਾ ਹੈ ਤੇ ਲੈਣਹਾਰਿਆਂ ਤੋਂ ਕੁਝ ਵੀ ਲੈਣ ਤੋਂ ਅਚਾਹ ਹੈ। ਉਹ ਦਿੰਦਾ ਹੀ ਦਿੰਦਾ ਹੈ, ਮਾੜਿਆਂ ਨੂੰ ਵੀ ਦਿੰਦਾ ਹੈ। ਉਹ ਦਾਤਾ ਨਾਮ ਵਿੱਚ ਪੁੱਗੇ ਨੂੰ ਮੁਕਤੀ ਦਾਨ ਜਾਂ ਆਪਣੇ ਸਰੂਪ ਵਿੱਚ ਸਮਾਈ ਆਪਣੇ ਦਾਤਾ ਬਿਰਤ ਕਰਕੇ ਆਪਣੇ ਆਪ ਦੇਵੇਗਾ। ਬਾਕੀ ਪੌੜੀ ਦਾ ਵਿਚਾਰ ਇਸ ਪ੍ਰਕਾਰ ਹੈ। ਪੌੜੀ ਚੌਵੀ ਵਿੱਚ ਨਾਨਕ ਨਦਰੀ ਕਰਮੀ ਦਾਤ ਕਹਿ ਕੇ ਪਤਾ ਦਿੱਤਾ ਸੀ ਕਿ ਦਾਤ ਕਰਤਾ ਪੁਰਖ ਦੀ ਬਖਸ਼ਿਸ਼ ਨਾਲ ਪ੍ਰਾਪਤ ਹੁੰਦੀ ਹੈ। ਹੁਣ ਦੱਸਦੇ ਹਨ ਕਿ ਬਖਸ਼ਿਸ਼ ਅਮਿਤ ਹੈ। ਅਮਿਤ ਬਖਸ਼ਿਸ਼ ਦਾ ਦਾਤਾ ਆਪੇ ਸਭ ਤੋਂ ਵੱਡਾ ਹੋਇਆ।
ਜਾਂ ਵੱਡਾ ਹੋਣ ਕਰਕੇ ਦਾਤੇ ਦੀ ਬਖਸ਼ਿਸ਼ ਵੱਡੀ ਅਮਿਤ ਹੋਈ। ਇੱਕ ਹੋਰ ਕਾਰਨ ਵੱਡੇ ਹੋਣ ਦਾ ਇਹ ਦੱਸਦੇ ਹਨ ਕਿ ਉਸ ਦਾਤੇ ਨੂੰ ਦੇਣ ਤਾਂ ਆਉਂਦਾ ਹੈ, ਪਰ ਉਹ ਲੈਣ ਦੀ ਲਾਲਸਾ ਤਿਲ ਜਿੰਨੀ ਵੀ ਨਹੀਂ ਰੱਖਦਾ। ਇਹ ਨਿਰਇੱਛਤਾ ਉਸ ਦੀ ਸੁੱਤੇ ਹੈ, ਕਿਉਂਕਿ ਉਹ ਕਾਮਨਾ ਰਹਿਤ ਵੀ ਸੁੱਤੇ ਸਿੱਧ ਹੈ। ਐਉਂ ਕਿ ਉਹ ਸੋਹਣਾ ਕਰਤਾ ਪੁਰਖ ਸਦਾ ਸਤਿ ਹੈ, ਚੇਤਨਤਾ ਹੈ ਤੇ ਉਹ ਪ੍ਰਿਯ ਸਰੂਪ ਹੈ, ਅਰਥਾਤ ਆਪ ਪ੍ਰੇਮ ਹੈ। ਆਪੇ ਪ੍ਰੀਤ ਪ੍ਰੇਮ ਪਰਮੇਸ਼ਰ, ਪ੍ਰੇਮ ਦਾ ਸੁੱਤੇ ਸੁਭਾਅ ਹੈ ਦੇਣ। ਪ੍ਰੇਮ ਸਰੂਪ ਹੋਣ ਕਰਕੇ ਪਰਮਾਤਮਾ ਸਦਾ ਦੇਣ ਵਿੱਚ ਹੈ। ਦਾਨੇ ਇਸ ਪ੍ਰਕਾਰ ਵੀ ਕਹਿੰਦੇ ਹਨ ਕਿ ਆਤਮਾ ਦਾ ਸੁਭਾਅ ਜਾਂ ਇੱਕ ਲੱਛਣ ਹੈ ਦੇਣ, ਮਾਇਆ ਦਾ ਸੁਭਾਅ ਹੈ ਲੈਣ। ਪਰਮਾਤਮਾ ਆਪਣੇ ਦੇਣ ਸੁਭਾਅ ਵਿੱਚ ਮਾਨੋ ਆਪਣੀ ਅੰਸ਼ ਦਾਨ ਕਰਦਾ ਹੈ, ਜਿਸ ਨੂੰ ਕਬੀਰ ਜੀ ਨੇ ਕਿਹਾ ਹੈ, ਕਹੋ ਕਬੀਰ ਇਹ ਰਾਮ ਕੀ ਅੰਸ਼। ਹੁਣ ਦੇਖੋ, ਇਸ ਇਨਸਾਨ ਵਿੱਚ ਪਰਮ ਆਤਮ ਅੰਸ਼ ਵੀ ਹੈ ਤੇ ਮਾਇਆ ਵੀ ਹੈ। ਸੋ ਇਨਸਾਨ ਦੇ ਸੁਭਾਅ ਵਿੱਚ ਦੇਣ ਤੇ ਲੈਣ ਦੋਏ ਲੱਛਣ ਹਨ। ਜੋ ਜੋ ਜੀਵ ਪਰਮ ਆਤਮਾ ਦੇ ਨੇੜੇ ਹੁੰਦੇ ਜਾਂਦੇ ਹਨ, ਉਹਨਾਂ ਵਿੱਚ ਦੇਣ ਦਾ ਲੱਛਣ ਵੱਧਦਾ ਜਾਂਦਾ ਹੈ। ਜੋ ਜੋ ਵਧੀਕ ਦੂਰ ਹੁੰਦੇ ਜਾਂਦੇ ਹਨ, ਉਹਨਾਂ ਵਿੱਚ ਲੈਣ ਦਾ ਲੱਛਣ ਵੱਧਦਾ ਜਾਂਦਾ ਹੈ। ਪਰਮਾਤਮਾ ਸ਼ੁੱਧ ਹੈ, ਪੂਰਨ ਹੈ, ਉਸ ਵਿੱਚ ਲੈਣ ਦੀ ਸੰਭਾਵਨਾ ਮੂਲੋਂ ਨਹੀਂ ਹੈ। ਇਸ ਕਰਕੇ ਸਤਿਗੁਰੂ ਜੀ ਨੇ ਫਰਮਾਇਆ ਹੈ, ਤਿਲ ਨਾ ਤਮਾਏ। ਤਿਲ ਨਾ ਤਮਾਏ ਆਖ ਕੇ ਗੁਰੂ ਜੀ ਕੁਛ ਯਾਚਕਾਂ ਦੀ ਗਿਣਤੀ ਦੱਸਦੇ ਹਨ, ਪਰ ਇਸ ਗਿਣਤੀ ਵਿੱਚ ਇੱਕ ਧੁਨਿਆਤਮਕ ਅਰਥ ਭਾਵ ਰੱਖਦੇ ਹਨ, ਜੋ ਇਸ ਪ੍ਰਕਾਰ ਦਾ ਹੈ ਕਿ ਤੁਸੀਂ ਪ੍ਰਤੱਖ ਦੇਖ ਲਓ ਕਿ ਤਿਲ ਨਾ ਤਮਾਏ ਵਾਲਾ ਦਾਤਾ ਦੇ ਰਿਹਾ ਹੈ। ਦੀਨ ਦੁਨੀ ਦੇ ਜੋਧੇ ਤੇ ਨਾਨਾ ਭਾਂਤ ਦੇ ਹੋਰ ਯਾਚਕ ਲੈ ਰਹੇ ਹਨ। ਉਹ ਦੇ ਰਿਹਾ ਹੈ, ਪਰ ਕਿਸੇ ਤੋਂ ਕਿਸੇ ਗੱਲ ਦਾ ਲੋੜ ਕੋ ਨਹੀਂ। ਫਿਰ ਦੇਖੋ, ਕਈ ਲੈ ਕੇ ਵਿਕਾਰਾਂ ਵਿੱਚ ਲੱਗ ਪੈਂਦੇ ਹਨ। ਭੋਗੀ ਕੋ ਦੁਖ ਰੋਗ ਵਿਆਪੈ, ਭੋਗੋਂ ਰੋਗ ਸੋ ਅੰਤ ਵਿਗੋਵੈ ਦੇ ਅਸਲ ਮੂਜਬ ਖਪ ਖਪ ਕੇ ਭੋਗਾਂ ਨਾਲ ਹੀ ਥੱਕ ਕੇ ਤਬਾਹ ਹੋ ਜਾਂਦੇ ਹਨ, ਪਰ ਦਾਤਾ ਦਾਤ ਨਹੀਂ ਹਟਾਉਂਦਾ। ਸੋ ਪਤਾ ਲੱਗਾ ਕਿ ਉਹਨਾਂ ਦੇ ਨਾਸ਼ੁਕਰੇ ਤੇ ਦੂਰ ਹੋ ਜਾਣ ਤੇ ਉਹ ਰਿੰਝ ਨਹੀਂ। ਇਸੀ ਤਰ੍ਹਾਂ ਮੂਰਖ ਲੈਂਦੇ ਤੇ ਦਾਤਾਰ ਨੂੰ ਦਾਤਾ ਸਮਝਦੇ ਹੀ ਨਹੀਂ। ਕਈ ਦਾਤਾਂ ਤੋਂ ਹੀ ਮੁਨਕਰ ਹਨ। ਪਰ ਦੇਖੋ, ਕਿਸੇ ਦੀ ਵੀ ਰੋਜ਼ੀ ਬੰਦ ਨਾ ਕਰਨਾ ਉਸ ਦੀ ਬੇਪਰਵਾਹੀ ਤੇ ਨਿਰਇੱਛਤਾ ਦੀ ਦਲੀਲ ਹੈ। ਇਥੇ ਕੋ ਪਹੁੰਚ ਕੇ ਇੱਕ ਘਟਨਾ ਦੇਖ ਕੇ ਕਿ ਜਗਤ ਵਿੱਚ ਲੋਕ ਦੁਖੀ ਹਨ, ਭੁੱਖੇ ਹਨ, ਦਰਦ ਰੰਜਾਣੇ ਹਨ, ਇੱਕ ਪ੍ਰਸ਼ਨ ਉਪਜਦਾ ਹੈ ਕਿ ਕੀ ਇਹ ਕਰਤਾ ਪੁਰਖ ਦੀ ਰਿੰਝਗੀ ਨਹੀਂ? ਕੀ ਇਹ ਇਸ ਗੱਲ ਦੀ ਦਲੀਲ ਨਹੀਂ ਕਿ ਕਰਤਾ ਉਹਨਾਂ ਤੋਂ ਕੋਈ ਆਸ ਰੱਖਦਾ ਸੀ ਜੋ ਉਹਨਾਂ ਨੇ ਪੂਰੀ ਨਹੀਂ ਕੀਤੀ ਤਾਂ ਡੰਡੇ ਗਏ ਹਨ? ਇਸ ਦਾ ਉੱਤਰ ਦਿੰਦੇ ਹਨ ਕਿ ਨਹੀਂ, ਇਹ ਉਸ ਦੀ ਮਿਹਰਬਾਨੀ ਹੈ, ਉਹ ਵੀ ਦਾਤ ਹੈ ਜੋ ਉਸਨੇ ਬਖਸ਼ੀ ਹੈ।
ਗੁਰੂ ਨਾਨਕ ਦੇਵ ਜੀ ਨੇ ਵਾਰ ਆਸਾ ਵਿੱਚ ਫਰਮਾਇਆ ਹੈ, ਦੁਖ ਦਾਰੂ ਸੁਖ ਰੋਗ ਭਇਆ। ਇਹ ਦਾਤ ਹੈ ਕਿ ਦੁੱਖ ਭੁੱਖ ਨੇ ਕਦੇ ਉਹਨਾਂ ਨੂੰ ਭਲੇ ਪਾਸੇ ਵੱਲ ਪ੍ਰੇਰ ਲੈਣਾ ਹੈ। ਇਹ ਸੁਧਾਰ ਰੂਪੀ ਦਾਤ ਹੈ। ਕਰਤਾ ਪੁਰਖ ਦੇ ਆਪਣੇ ਮਨ ਵਿੱਚ ਉਹਨਾਂ ਨਾਲ ਕੋਈ ਰੰਜ ਜਾਂ ਉਹਨਾਂ ਤੋਂ ਕੋਈ ਰੱਖੀ ਹੋਈ ਆਸ ਦੇ ਟੁੱਟਣ ਦਾ ਦੰਡ ਦੇਣ ਦਾ ਫੁਰਨਾ ਨਹੀਂ ਹੈ। ਦਾਤਾਂ, ਦਾਤ ਤੇ ਯਾਚਕਾਂ ਦਾ ਇਉਂ ਕੁਛ ਹਾਲ ਕਹਿ ਕੇ ਅੱਗੋਂ ਹੁਣ ਸਭ ਤੋਂ ਉੱਚੀ ਦਾਤ ਮੁਕਤੀ ਦਾ ਕੁਝ ਵਰਣਨ ਕਰਦੇ ਹਨ। ਬੰਦ ਖਲਾਸੀ ਭਾਣੇ ਹੋਏ। ਬੰਦ ਦਾ ਅਰਥ ਹੈ ਬੰਦੀ, ਬੰਦਿਸ਼, ਰੋਕਾਂ, ਕੈਦ। ਹਉਮੈ ਦੀ ਰੋਕ, ਜਨਮ ਮਰਨ ਦੀ ਕੈਦ, ਮੋਹ ਮਾਇਆ ਦੀ ਬੰਦਿਸ਼, ਪੂਰਨ ਆਤਮ ਸੁਤੰਤਰਤਾ ਤੋਂ ਰੋਕ। ਖਲਾਸੀ ਦਾ ਅਰਥ ਹੈ ਛੁਟਕਾਰਾ, ਮੁਕਤੀ। ਭਾਣੇ ਦਾ ਅਰਥ ਹੈ ਜੋ ਭਾ ਜਾਏ। ਜੋ ਗੱਲ ਕਰਤਾ ਪੁਰਖ ਨੂੰ ਭਾ ਰਹੀ ਹੈ, ਚੰਗੀ ਲੱਗ ਰਹੀ ਹੈ, ਉਹ ਹੈ ਭਾਣਾ। ਸੋ ਆਪ ਮੁਕਤੀ ਰੂਪੀ ਦਾਤ ਦੇ ਲਈ ਫਰਮਾਉਂਦੇ ਹਨ, ਬੰਦ ਖਲਾਸੀ ਭਾਣੇ ਹੋਏ। ਹਾਂ, ਇਹ ਹੁਕਮ ਰਜਾਈ ਚੱਲਣਾ ਹੈ। ਕੋਈ ਨਹੀਂ ਦੱਸ ਸਕਦਾ ਕਿ ਕਿਸੇ ਹੋਰ ਤਰ੍ਹਾਂ ਵੀ ਇਹ ਦਾਤ ਪ੍ਰਾਪਤ ਹੋ ਸਕਦੀ ਹੈ। ਜੇ ਕੋਈ ਆਖੇ ਕਿ ਹੋਰ ਤਰੀਕਾ ਵੀ ਹੈ ਤਾਂ ਤਜਰਬਾ ਉਸ ਨੂੰ ਮੂੰਹ ਦੀਆਂ ਖਾ ਖਾ ਕੇ ਮੂੰਹ ਪਰਨੇ ਡੇਗੇਗਾ ਤੇ ਪਛਤਾ ਪਛਤਾ ਕੇ ਉਸ ਨੂੰ ਸਮਝ ਆਏਗੀ ਕਿ ਮੈਂ ਮੂਰਖ ਸਾਂ, ਕਿਉਂਕਿ ਹੋਰ ਤਰੀਕਿਆਂ ਵਿੱਚ ਜੀਵ ਦਾਤਾਂ ਤਾਂ ਲੈਂਦਾ ਤੇ ਭੋਗਦਾ ਰਹਿੰਦਾ ਹੈ, ਪਰ ਉਸ ਦੀ ਚਿੱਤ ਬਿਰਤੀ ਦਾਤਾਂ ਨਾਲ ਹੀ ਲੱਗੀ ਰਹਿੰਦੀ ਹੈ। ਦੇਣਹਾਰ ਦਾਤਾਰ ਨਾਲ ਚਿੱਤ ਬਿਰਤੀ ਪਕੜ ਨਹੀਂ ਖਾਂਦੀ। ਦਾਤ ਪਿਆਰੀ ਵਿਸਰਿਆ ਦਾਤਾਰ। ਜਦੋਂ ਚਿੱਤ ਬਿਰਤੀ ਦਾਤਾਂ ਦੇ ਪਿਆਰ ਤੋਂ ਉੱਠ ਕੇ ਦਾਤਾ ਦੇ ਵਿੱਚ ਚਲੀ ਜਾਂਦੀ ਹੈ ਤਾਂ ਦਾਤਾ ਦਾ ਭਾਣਾ ਚੰਗਾ ਲੱਗਦਾ ਹੈ। ਸਾਡੇ ਅੱਗੇ ਤੇ ਦਾਤਾ ਦੀ ਪ੍ਰਾਪਤੀ ਦੇ ਵਿਚਕਾਰੇ ਕੂੜ ਦੀ ਪਾਲ ਹੈ। ਹਉਮੈ ਦੀ ਰੋਕ ਜੋ ਦਾਤਾਂ ਵਿੱਚ ਫਸਾਈ ਰੱਖਦੀ ਹੈ। ਜਦੋਂ ਦਾਤਾਂ ਤੋਂ ਉੱਠੀ, ਆਪਣੇ ਭਾਣੇ ਤੋਂ ਉੱਠੀ, ਜਦੋਂ ਦਾਤਾਂ ਦੇ ਭਾਣੇ ਤੇ ਗਈ ਤਾਂ ਭਾਣਾ ਮਿੱਠਾ ਲੱਗਾ, ਤਦ ਕੂੜੇ ਦੀ ਪਾਲ ਗਈ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਏ, ਤੇਰਾ ਭਾਣਾ ਮੰਨੇ ਸੋ ਮਿਲੈ ਤੁਧ ਆਏ, ਜਿਸ ਭਾਣਾ ਭਾਵੈ ਸੋ ਤੁਝੈ ਸਮਾਏ। ਕਈ ਵਿਰਲੇ ਹਨ ਜੋ ਇਹ ਗੱਲ ਆਖਦੇ ਹਨ ਕਿ ਕਰਤਾ ਪੁਰਖ ਆਪ ਸਭ ਕੁਝ ਜਾਣਦਾ ਹੈ ਤੇ ਆਪੇ ਹੀ ਦਿੰਦਾ ਹੈ। ਇਹ ਆਖਣਾ ਭਾਣੇ ਪਰ ਚੱਲਣੇ ਦਾ ਯਤਨ ਹੈ। ਆਖਣ ਵਾਲੇ ਦੀ ਨਜ਼ਰ ਦਾਤ ਤੋਂ ਉੱਠ ਕੇ ਦਾਤੇ ਵੱਲ ਗਈ ਹੈ ਤੇ ਉਚਾਰ ਹੋਇਆ ਹੈ ਆਪੇ ਦੇ। ਸੋ ਬੰਦ ਤੋਂ ਖਲਾਸੀ ਵੀ ਦਾਤ ਹੈ। ਭਾਣੇ ਨਾਲ ਇਹ ਦਾਤ ਪ੍ਰਾਪਤ ਹੁੰਦੀ ਹੈ। ਹਾਂ, ਉਹ ਆਪੇ ਦਿੰਦਾ ਹੈ, ਪਰ ਭਾਣੇ ਤੇ ਸਾਂਗੋ ਪਾਂਗ ਅਪਣਨ ਲਈ ਉਹ ਇੱਕ ਹੋਰ ਦਾਤ ਦਿੰਦਾ ਹੈ। ਉਹ ਹੈ ਸਿਫਤ ਸਲਾਹ, ਉਹ ਬੰਦੇ ਨੂੰ ਭਗਤ ਬਣਾ ਦਿੰਦੀ ਹੈ। ਯਥਾ ਸਿਫਤ ਸਲਾਹਣ ਭਗਤ ਵਿਰਲੇ ਦਿੱਤੀਆਂ। ਇਸ ਨਾਲ ਭਗਤ ਦੀ ਸੱਚੇ ਦਰਬਾਰ ਵਿੱਚ ਗੰਢ ਬੱਝ ਜਾਂਦੀ ਹੈ। ਸਿਫਤੀ ਗੰਢ ਪਵੇ ਦਰਬਾਰ। ਜਿਸ ਨੂੰ ਸਿਫਤ ਸਲਾਹ ਬਖਸ਼ਿਸ਼ ਕਰਦਾ ਹੈ, ਉਹ ਕੋਈ ਨਿਕਾਰਾ, ਨਿਕੰਮਾ, ਉਦਾਸੀ ਵਿੱਚ ਢੱਠਾ ਇਨਸਾਨ ਨਹੀਂ ਬਣ ਜਾਂਦਾ। ਉਹ ਕੋਈ ਲਾਲਚੀ ਭਾਟ ਨਹੀਂ ਹੁੰਦਾ। ਉਹ ਤਾਂ ਪਾਤਸ਼ਾਹਾਂ ਦਾ ਪਾਤਸ਼ਾਹ ਹੋ ਜਾਂਦਾ ਹੈ। ਜਿਸ ਨੂੰ ਸੋਝੀ ਹੋ ਆਈ ਹੈ ਕਿ ਕਰਤਾ ਪੁਰਖ ਜਾਣੀ ਜਾਣ ਹੈ, ਆਪ ਹੀ ਬੰਦ ਤੋਂ ਖਲਾਸੀ ਬਖਸ਼ੇਗਾ, ਉਹ ਕਰਤਾ ਪੁਰਖ ਦੀ ਸਿਫਤ ਸਲਾਹ ਤੇ ਬਖਸ਼ਿਸ਼ ਹੋਵੇਗੀ। ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੋ ਜਾਏਗਾ। ਪਾਤਸ਼ਾਹ ਦਾ ਵਿਸ਼ੇਸ਼ ਗੁਣ ਦਾਤਾ ਹੋਣ ਦਾ ਹੁੰਦਾ ਹੈ, ਸੋ ਉਹ ਯਾਚਕ ਦੀ ਥਾਂ ਆਪ ਦਾਤਾ ਹੋ ਜਾਏਗਾ। ਉਸਨੇ ਸਿਫਤ ਦੁਆਰਾ ਗੁਰੂ ਕਰਤਾ ਪੁਰਖ ਨੂੰ ਪਾ ਲਿਆ ਤੇ ਪਛਾਣ ਲਿਆ ਹੈ। ਸਿਫਤ ਸਹਿਜ ਘਰ ਗੁਰ ਕਰਤਾਰ, ਸੋ ਜਿਨ ਜਿਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਉਹ ਦਾਤਾ ਹੁਣ ਜਗਤ ਦਾ ਦੁੱਖ ਕਾਟਣ ਹਾਰ ਹੈ। ਓਏ ਦਾਤੇ ਦੁੱਖ ਕਾਟਣ ਹਾਰ, ਜਾਂ ਕੈ ਸੰਗ ਤਰੈ ਸੰਸਾਰ। ਇਸ ਪੌੜੀ ਵਿੱਚ ਸਿਫਤ ਸਲਾਹ ਕਹੀ ਹੈ। ਇਹ ਨਾਮ ਦਾ ਹੀ ਇੱਕ ਰੂਪ ਹੈ। ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਸਮਝਣਾ ਇਹ ਨਾਮ ਪ੍ਰਯਤਨ ਹੈ। ਉਸ ਨੂੰ ਹਾਜ਼ਰਾ ਹਜ਼ੂਰ ਸਮਝ ਕੇ ਉਸ ਦੇ ਗੁਣ ਅਨੁਵਾਦ ਕਰਨੇ, ਕੀਰਤੀ ਵਿੱਚ ਰਹਿਣਾ, ਇਹ ਸਿਫਤ ਸਲਾਹੀ ਪ੍ਰਯਤਨ ਹੈ। ਪਿਛਲੀ ਪੌੜੀ ਵਿੱਚ ਜੋ ਉੱਚੇ ਉੱਪਰ ਉੱਚਾ ਨਾਮ ਫਰਮਾਇਆ ਸੀ, ਇਸ ਪੌੜੀ ਵਿੱਚ ਸਿਫਤ ਸਲਾਹ ਨੂੰ ਉਸ ਨਾਲ ਜੋੜਿਆ ਹੈ। ਨਾਮ ਸਿਮਰਨ ਤੇ ਸਿਫਤ ਸਲਾਹ ਕਰਨਾ ਦੋਏ ਜੀਵ ਦੇ ਕਰਤੱਵ ਹਨ। ਨਿਰੁਕਤ ਕਰਮ। ਕਰਮ ਤੋਂ ਭਾਵ ਹੈ ਅਰਬੀ ਕਰਮ, ਬਖਸ਼ਿਸ਼, ਮਿਹਰ, ਕਿਰਪਾਲਤਾ। ਇਥੇ ਕਰਮ ਦਾ ਅਰਥ ਸੰਸਕ੍ਰਿਤ ਕਰਮ ਕਿਰਿਆ, ਕੰਮ ਕਰਨਾ ਅਪਰਸੰਗਕ ਹੈ। ਪਿਛਲੀ ਪੌੜੀ ਤੋਂ ਪ੍ਰਸੰਗ ਕਰਮ ਮਿਹਰ ਦਾ ਚੱਲ ਰਿਹਾ ਹੈ। ਤਮਾਏ। ਤਮਾਏ ਤੋਂ ਭਾਵ ਹੈ ਤਮਾ, ਲੋਭ, ਲੈਣ ਦੀ ਇੱਛਾ, ਇੱਛਾ। ਅਸਲ ਵਿੱਚ ਪਦ ਨਾ ਤਮਾਏ ਦਾ ਉਹੀ ਭਾਵ ਹੈ ਜੋ ਸੰਸਕ੍ਰਿਤ ਪਦ ਵਿੱਚ ਨਿਖਪਰੇ ਜਾਂ ਨਿਸ਼ਪਰੇ ਦਾ ਹੈ, ਸੰਪੂਰਨ ਤੌਰ ਤੇ ਇੱਛਾ ਰਹਿਤ। ਜੋਧ। ਜੋਧ ਤੋਂ ਭਾਵ ਹੈ ਸੰਸਕ੍ਰਿਤ ਯੋਧਾ, ਜੁੱਧ ਕਰਨ ਵਾਲਾ, ਸੂਰਮਾ, ਬਹਾਦਰ। ਅਪਾਰ। ਅਪਾਰ ਤੋਂ ਭਾਵ ਹੈ ਸੰਸਕ੍ਰਿਤ ਅਪਾਰ, ਜਿਸ ਦਾ ਪਾਰ ਨਹੀਂ, ਅਣਗਿਣਤ। ਕੇਤੇ ਜਮਾ ਅਪਾਰ, ਬਹੁਤੇ, ਅਣਗਿਣਤ। ਅਪਾਰ ਤੇ ਕੇਤੇ ਪਰਿਆਇਵਾਚੀ ਹਨ, ਇਸ ਕਰਕੇ ਐਉਂ ਵੀ ਅਰਥ ਲਾ ਲੈਂਦੇ ਹਨ। ਊੜਾ ਅਪਰਮਿਤ ਯਾਨੀ ਬਲ ਵਾਲੇ ਯੋਧੇ। ਐੜਾ ਅਪਾਰ ਪਦਾਰਥ ਮੰਗਦੇ ਹਨ। ਈੜੀ ਅਪਾਰ ਪੁਰਖ ਜੁੱਧ ਮੰਗਦੇ ਹਨ। ਸੱਸਾ ਜੋਧ ਦਾ ਅਰਥ ਤਪ ਲਾ ਕੇ ਤਪੀ ਐਉਂ ਕਰਦੇ ਹਨ, ਕਿਤਨੇ ਤਪੀ ਲੋਕ ਤਪ ਦਾ ਫਲ ਮੰਗਦੇ ਹਨ। ਵਿਚਾਰ। ਵਿਚਾਰ ਤੋਂ ਭਾਵ ਹੈ ਸੰਸਕ੍ਰਿਤ ਵਿਚਾਰ, ਸੋਚ ਵਿਚਾਰ।
ਐੜਾ, ਕਈ, ਕਈ ਜਿਨ੍ਹਾਂ ਦੀ ਗਿਣਤੀ ਨਹੀਂ, ਵਿਚਾਰ ਮੰਗਦੇ ਹਨ। ਵਿਕਾਰ, ਵਿਕਾਰ ਤੋਂ ਭਾਵ ਹੈ ਸੰਸਕ੍ਰਿਤ ਵਿਕਾਰ, ਖੋਟੇ ਕਰਮ, ਪਾਪ ਕਰਮ, ਵਿਸ਼ੇ ਭੋਗਾਂ ਵਿੱਚ। ਐੜਾ, ਵਿਕਾਰੀ ਵੀ ਅਰਥ ਲਾ ਲੈਂਦੇ ਹਨ। ਮੁਕਰ, ਮੁਕਰ ਤੋਂ ਭਾਵ ਹੈ ਅਰਬੀ ਮੁਨਕਿਰ, ਇਨਕਾਰ ਕਰਨ ਵਾਲਾ। ਮੁਨਕਰ ਤੋਂ ਪੰਜਾਬੀ ਕਿਰਿਆ ਮੁਕਰਨਾ ਤੇ ਮੁਕਰ ਪੈਣਾ ਬਣੀ ਹੈ। ਭਾਵ ਹੈ ਵਾਹਿਗੁਰੂ ਦੀ ਹੋਂਦ ਤੋਂ ਇਨਕਾਰ। ਚਾਰ ਵਾਕਿਆਂ ਆਦਿ ਵੱਲ ਇਸ਼ਾਰਾ ਸਹੀ ਹੁੰਦਾ ਹੈ। ਮੂਰਖ, ਮੂਰਖ ਤੋਂ ਭਾਵ ਹੈ ਸੰਸਕ੍ਰਿਤ ਮੂਰਖ, ਬੇਵਕੂਫ, ਅਜਾਣ, ਸਾਈਂ ਰਸਤੇ ਵੱਲੋਂ ਬੇਪਰਵਾਹ ਤੇ ਐਸ਼ਾਂ ਵਿੱਚ ਰਤੇ ਹੋਏ। ਬੰਦ, ਬੰਦ ਤੋਂ ਭਾਵ ਹੈ ਫਾਰਸੀ ਬੰਦ, ਰੋਕ, ਕੈਦ, ਹਉ ਦੀ ਰੋਕ, ਜਨਮ ਮਰਨ ਦੀ ਫਾਹੀ, ਮੋਹ ਮਾਇਆ ਦੀ ਕੈਦ, ਆਤਮ ਸੁਤੰਤਰਤਾ ਦੀ ਰੋਕ। ਪੰਜਾਬੀ ਵਿੱਚ ਬੰਦ ਪਦ ਪੁਲਿੰਗ ਤੇ ਇਸਤਰੀ ਲਿੰਗ ਦੋਏ ਤਰ੍ਹਾਂ ਵਰਤੀਂਦਾ ਹੈ। ਪਾਣੀ ਦਾ ਬੰਨ ਟੁੱਟ ਗਿਆ, ਬਾਗ ਵਿੱਚ ਆਵਾਜਾਈ ਦੀ ਬੰਦ ਖੁੱਲ੍ਹ ਗਈ ਹੈ। ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੈ, ਤਬ ਬਾਬਾ ਤੇ ਮਰਦਾਨਾ ਬੰਦ ਵਿੱਚ ਆਏ ਸੈਦਪੁਰ ਕੀ। ਇਸੇ ਕਰਕੇ ਸੰਪਰਦਾਈ ਬੰਦ ਅਤੇ ਖਲਾਸੀ ਅਰਥ ਵੀ ਲਾ ਲੈਂਦੇ ਹਨ। ਭਾਣੇ, ਭਾਣੇ ਤੋਂ ਭਾਵ ਹੈ ਭਾਣੇ ਦੁਆਰਾ, ਵਾਹਿਗੁਰੂ ਦੀ ਰਜ਼ਾ ਨਾਲ। ਐੜਾ, ਭਾਣੇ ਦਾ ਅਰਥ ਈਸ਼ਵਰ ਦੇ ਭਾਨ ਯਾਨੀ ਅਨੁਭਵ ਹੋਣ ਤੋਂ ਵੀ ਕਰਦੇ ਹਨ, ਪਰ ਵਿਸ਼ੇ ਈਸ਼ਵਰ ਦੀ ਦਾਤ ਚੱਲ ਰਿਹਾ ਹੈ ਜੋ ਉਸ ਦੀ ਰਜ਼ਾ ਨਾਲ ਆਉਂਦੀ ਹੈ। ਖਾਇਕ, ਖਾਇਕ ਤੋਂ ਭਾਵ ਹੈ ਸੰਸਕ੍ਰਿਤ ਖਾਦਕ, ਸ਼ਰਾਰਤੀ, ਮੂਰਖ, ਹੁਜਤੀ। ਜੋ ਇਹ ਪਦ ਸੰਸਕ੍ਰਿਤ ਪਦ ਅਖਿਆਪਕ ਤੋਂ ਬਣਿਆ ਹੋਵੇ ਤਾਂ ਅਰਥ ਗੱਪੀ ਹੋਵੇਗਾ। ਐੜਾ, ਐਵੇਂ ਵੀ ਲਾਉਂਦੇ ਹਨ, ਜੇ ਕੋ ਖਾਏ ਕੋ ਆਖਣ ਪਾਏ, ਜੇ ਕੋਈ ਖਾ ਕੇ ਕੁਆ ਕੇ ਆਖੇ। ਪਰ ਗੁਰਬਾਣੀ ਵਿੱਚ ਖਾਇਕ ਪਦ ਹੋਰ ਥਾਂ ਵੀ ਆਇਆ ਹੈ, ਦੀਦਾਰ ਪੂਰੇ ਪਾਏ ਸਾ ਥਾਉ ਨਾਹੀ ਖਾਇਕਾ। ਸੇ ਭੇ, ਸੇ ਭੇ ਤੋਂ ਭਾਵ ਹੈ ਸੇ ਵੀ ਦਾ ਸੰਖੇਪ ਰੂਪ ਹੈ, ਯਾਨੀ ਉਹ ਵੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਸ ਲਿਖਤ ਦਾ ਅਗਲਾ ਹਿੱਸਾ ਆਪ ਜੀ ਨੂੰ ਅੱਗੇ ਪੜ੍ਹ ਕੇ ਸਰਵਣ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।